Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੇ ਪੇਸ਼ੇ ਨਜ਼ਰ ਹੈ ਇੱਕ ਕਹਾਣੀ ਸੁਨਹਿਰੀ ਜਿਲਦ, ਲਿਖਤੁਮ ਨਾਨਕ ਸਿੰਘ। ਭਾਰਤ ਪਾਕਿਸਤਾਨ ਸੰਬੰਧਾਂ 'ਚ ਉਪਜੀ ਇੱਕ ਕਹਾਣੀ ਹੈ। ਕਿਉਂ ਜੀ, ਤੁਸੀਂ ਸੁਨਹਿਰੀ ਜਿਲਦਾਂ ਵੀ ਬੰਨ੍ਹਦੇ ਹੋ? ਖੈਰਦੀਨ ਦਫ਼ਤਰੀ, ਜੋ ਜਿਲਦਾਂ ਨੂੰ ਪੁਸ਼ਤੇ ਲਾ ਰਿਹਾ ਸੀ, ਗਾਹਕ ਦੀ ਗੱਲ ਸੁਣ ਕੇ ਬੋਲਿਆ, ਆਹੋ ਜੀ, ਜਿਹੋ ਜਿਹੀ ਕਹੋ ਉਹੋ ਜਿਹੀ ਜਿਲਦ ਬੰਨ੍ਹ ਦਿੰਦੇ ਹਾਂ। ਤੇ ਇਹ ਜਿਹੜਾ ਜਿਲਦ ਬੰਨ੍ਹਣ ਵਾਲਾ ਵਿਅਕਤੀ, ਉਸ ਦਾ ਨਾਂ ਸੀ ਖੈਰਦੀਨ ਦਫ਼ਤਰੀ। ਗਾਹਕ ਇੱਕ ਅੱਧਖੜ ਉਮਰ ਦਾ ਸਿੱਖ ਸੀਗਾ, ਜਿਹੜਾ ਉਸ ਖੈਰਦੀਨ ਦਫ਼ਤਰੀ ਦੀ ਹੱਟੀ 'ਤੇ, ਜਿੱਥੇ ਉਹ ਬਾਈਂਡਿੰਗ ਕਰਦੇ ਆ ਨਾ, ਜਿਲਦਾਂ ਦੀ ਬਾਈਂਡਿੰਗ ਕਰਦੇ ਆ, ਜਿਵੇਂ ਇੱਥੇ ਪਟਿਆਲੇ ਦੀਦਾਰ ਸਿੰਘ ਹੋਰੀ ਬਹੁਤ ਕਮਾਲ ਦੇ ਸੀਗੇ। ਤੇ ਜਿਸ ਦੌਰਾਨ ਫਿਰ ਉਹਨਾਂ ਦੀ ਬੜੀ ਪੁਰਾਣੀ ਪ੍ਰੈਸ ਸੀਗੀ ਤੇ ਇਹ ਕਰਮ ਸਿੰਘ ਨਾਂ ਦਾ ਵਿਅਕਤੀ ਸੀ ਅਸਲ ਦੇ ਵਿੱਚ। ਇਹ ਉਸ ਖੈਰਦੀਨ ਦਫ਼ਤਰੀ ਕੋਲ ਆਉਂਦਾ ਤੇ ਉਸ ਨੂੰ ਪੁੱਛਦਾ ਕਿ ਤੁਸੀਂ ਸੁਨਹਿਰੀ ਰੰਗ ਦੀ ਜਿਲਦ ਵੀ ਬੰਨ੍ਹ ਦਿੰਦੇ ਹੋ? ਗਾਹਕ ਅੱਧਖੜ ਉਮਰ ਦਾ ਸਿੱਖ ਸੀਗਾ ਕਰਮ ਸਿੰਘ। ਹੱਟੀ ਦੇ ਫੱਟੇ 'ਤੇ ਬੈਠ ਕੇ ਉਹ ਕਿਤਾਬ ਦੇ ਉਤਲੇ ਰੁਮਾਲਾਂ ਨੂੰ ਉਸਨੇ ਬੜੇ ਅਦਬ ਤੇ ਕੋਮਲਤਾ ਨਾਲ ਖੋਲ੍ਹਣ ਲੱਗਾ। ਉਸ ਕਿਤਾਬ ਤੋਂ ਜਿਹੜੀ ਕਰਤਾਰ ਸਿੰਘ ਲੈ ਕੇ ਆਇਆ ਸੀ, ਪੰਜ ਛੇ ਰੁਮਾਲ ਉਤਾਰਨ ਤੋਂ ਬਾਅਦ ਉਸਨੇ ਫਿਰ ਇੱਕ ਕਿਤਾਬ ਕੱਢੀ। ਦਫ਼ਤਰੀ ਖੈਰਦੀਨ ਦੀ ਹੱਟੀ 'ਤੇ ਜਿੰਨੇ ਵੀ ਕਾਮੇ ਉਸ ਵਕਤ ਕੰਮ ਕਰ ਰਹੇ ਸਨ, ਕਾਰੀਗਰ, ਉਹ ਸਾਰੇ ਹੀ ਕਿਤਾਬ ਵੱਲ ਤੱਕ ਕੇ ਮੂੰਹ ਨੀਵਾਂ ਕਰਕੇ ਹੱਸਣ ਲੱਗ ਪਏ। ਇੱਕ ਨੇ ਤਾਂ ਪੋਲੇ ਜਿਹੇ ਮੂੰਹ ਨਾਲ ਆਖ ਹੀ ਦਿੱਤਾ, ਕੱਖਾਂ ਦੀ ਕੁੱਲੀ ਤੇ ਹਾਥੀ ਦੰਦ ਦਾ ਪਰਨਾਲਾ। ਜਾਣੀ ਉਹਨਾਂ ਨੂੰ ਪਤਾ ਨਹੀਂ ਸੀ ਕਿਤਾਬ ਕਾਹਦੀ ਹੈ। ਜਿਵੇਂ ਸਹਿਜ ਸੁਭਾਅ ਕਿ ਬੰਦਾ ਸੁਨਹਿਰੀ ਜਿਲਦ ਦੀ ਮੰਗ ਕਰ ਰਿਹਾ ਕਿ ਇੱਕ ਸੁਨਹਿਰੀ ਜਿਲਦ ਚੜ੍ਹਾ ਦਿਓ, ਪਰ ਕਿਤਾਬ ਜਿਹੜੀ ਇਹ ਲੈ ਕੇ ਆਇਆ ਉਹ ਤਾਂ ਬਿਲਕੁਲ ਫਟੀ ਜਿਹੀ ਹੈ। ਖੈਰ, ਉਹ ਕਿਤਾਬ ਵਰਕਾ ਵਰਕਾ ਹੋਈ ਪਈ ਸੀ। ਉਸ ਦੇ ਧੂਏਂ ਰੰਗੇ ਸਫ਼ੇ ਹੱਥ ਲਾਇਆਂ ਵੀ ਭੁਰਦੇ ਜਾਂਦੇ ਸਨ। ਪੁਰਾਣਾ ਪੇਪਰ ਸੀ ਉਸਦਾ। ਜਿਲਦ ਦੀ ਥਾਂ ਉਸ ਦੇ ਦੋਹੀਂ ਪਾਸੇ ਦੋ ਮੋਟੇ ਤੇ ਡਾਢੇ ਮੈਲੇ ਗੱਤੇ ਬੰਨ੍ਹੇ ਹੋਏ ਸਨ, ਜਿਨ੍ਹਾਂ ਦੀਆਂ ਨੁੱਕਰਾਂ ਵੀ ਮੁੜੀਆਂ ਸਨ। ਇਉਂ ਜਾਪਦਾ ਸੀ ਕਿ ਕਦੇ ਇਹ ਚਮੜੇ ਦੀ ਜਿਲਦ ਦੇ ਰੂਪ ਦੇ ਵਿੱਚ ਰਹਿ ਚੁੱਕੇ ਹੋਣਗੇ, ਹੁਣ ਇਹ ਸਿਰਫ ਗੱਤੇ ਰਹਿ ਗਏ ਸੀ। ਉਹ ਕਿਤਾਬ ਖੈਰਦੀਨ ਦਫ਼ਤਰੀ ਨੇ ਕਰਮ ਸਿੰਘ ਦੇ ਹੱਥੋਂ ਫੜੀ ਤੇ ਉਲਤ ਪੁਲਤ ਕਰਕੇ ਵੇਖੀ ਤੇ ਵੇਖਦਿਆਂ ਵੇਖਦਿਆਂ ਹੀ ਉਹ ਕਰਮ ਸਿੰਘ ਵੱਲ ਮੂੰਹ ਕਰਕੇ ਤੱਕਣ ਲੱਗਾ ਤੇ ਇਹ ਇੱਕ ਹੱਥ ਦਾ ਲਿਖਿਆ ਹੋਇਆ ਕੁਰਾਨ ਸ਼ਰੀਫ ਸੀਗਾ, ਮੁਸਲਮਾਨਾਂ ਦੀ ਪਵਿੱਤਰ ਕਿਤਾਬ। ਦਫ਼ਤਰੀ ਨੇ ਆਖਿਆ, ਬਣ ਜਾਏਗੀ ਸਰਦਾਰ ਜੀ? ਫਿਰ ਸੰਕੋਚਵੇਂ ਭਾਲ ਨਾਲ ਪੁੱਛਣ ਲੱਗਾ, ਸਰਦਾਰ ਜੀ, ਕੁਰਾਨ ਸ਼ਰੀਫ ਤੁਹਾਡਾ ਆਪਣਾ ਹੈ? ਲਿਖਾਈ ਤਾਂ ਇਸ ਦੀ ਬੜੀ ਕਮਾਲ ਹੈ। ਉਹ ਬੋਲਿਆ ਸਰਦਾਰ ਕਰਮ ਸਿੰਘ, ਨਹੀਂ, ਇਹ ਮੇਰੀ ਲੜਕੀ ਦਾ ਹੈ ਜੀ। ਅੱਛਾ, ਚੀਜ਼ ਤੇ ਸਰਦਾਰ ਜੀ ਬੜੀ ਚੰਗੀ ਹੈ, ਪਰ ਵਰਕੇ ਬੜੇ ਖਸਤਾ ਹੋ ਗਏ ਨੇ।
ਇਸ ਨਾਲੋਂ ਜੇ ਕਦੇ ਛਾਪੇ ਦਾ ਲੈ ਕੇ ਜਿਲਦ ਬਣਾਉਂਦੇ ਤਾਂ ਚੰਗਾ ਸੀਗਾ। ਤੁਸੀਂ ਠੀਕ ਕਹਿੰਦੇ ਹੋ ਖੈਰਦੀਨ, ਪਰ ਇਸ ਕੁੜੀ ਦੀ, ਮੇਰੀ ਕੁੜੀ ਦੀ ਇਸ ਨਾਲ ਬੜੀ ਮੁਹੱਬਤ ਹੈ। ਇਹ ਕੁਰਾਨ ਸ਼ਰੀਫ ਉਸਦੇ ਪਿਓ ਦੀ ਨਿਸ਼ਾਨੀ ਹੈ। ਖੈਰਦੀਨ ਦਫ਼ਤਰੀ ਹੈਰਾਨੀ ਨਾਲ ਸੋਚਣ ਲੱਗਾ ਕਿ ਨਾਲੇ ਤੇ ਕਹਿ ਰਿਹਾ ਮੇਰੀ ਲੜਕੀ ਦੀ ਕਿਤਾਬ, ਨਾਲੇ ਕਹਿ ਰਿਹਾ ਉਸਦੇ ਪਿਓ ਦੀ ਨਿਸ਼ਾਨੀ, ਉਸਦੀ ਗੱਲ ਸਮਝ ਨਾ ਆਈ। ਤੇ ਖੈਰਦੀਨ ਨੇ ਉਸ ਨੂੰ ਮੋੜਵਾਂ ਪੁੱਛਿਆ, ਸਰਦਾਰ ਜੀ, ਇਹ ਬੀਬੀ ਤੁਹਾਡੀ ਕੋਈ ਰਿਸ਼ਤੇਦਾਰ ਹੈ? ਉਹ ਬੋਲਿਆ, ਨਹੀਂ। ਆਹੋ, ਨਹੀਂ ਨਹੀਂ, ਮੇਰੀ ਆਪਣੀ ਲੜਕੀ ਹੈ। ਹਾਂ ਦੱਸੋ, ਇਹ ਜਿਲਦ ਕਦੋਂ ਤੱਕ ਬਣਾ ਦਿਓਗੇ? ਮੈਨੂੰ ਇਸ ਦੀ ਛੇਤੀ ਲੋੜ ਹੈ। ਅੱਜ ਤੋਂ ਚੌਥੇ ਦਿਨ ਲੜਕੀ ਦਾ ਵਿਆਹ ਆਇਆ ਤੇ ਮੈਂ ਉਸ ਨੂੰ ਇਹ ਦਾਜ 'ਚ ਦੇਣੀ ਹੈ ਕੁਰਾਨ ਸ਼ਰੀਫ। ਹਾਂ ਸੱਚ, ਇੱਕ ਕੰਮ ਹੋਰ, ਜਿਲਦ ਦੇ ਉੱਤੇ ਸੁਨਹਿਰੇ ਅੱਖਰਾਂ ਦੇ ਵਿੱਚ ਇੱਕ ਪਾਸੇ ਬੀਬੀ ਜੈਨਾ ਲਿਖ ਦੇਣਾ। ਪੈਸਿਆਂ ਦਾ ਕੋਈ ਖਿਆਲ ਨਹੀਂ ਕਰਨਾ, ਜੋ ਪੈਸੇ ਦਿਓਗੇ ਦੇ ਦਿਆਂਗੇ। ਤੇ ਉਸ ਸਰਦਾਰ ਨੇ ਫਰਾਖ ਦਿਲੀ ਨਾਲ ਜਿਲਦਾਂ ਬੰਨ੍ਹਣ ਵਾਲੇ ਖੈਰਦੀਨ ਨੂੰ ਆਖਿਆ। ਜਿਉਂ-ਜਿਉਂ ਦਫ਼ਤਰੀ ਇਹ ਪੇਚ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਇਹ ਪੇਚ ਹੋਰ ਉਲਝ ਜਾਂਦਾ ਕਿ ਮਾਜਰਾ ਕੀ ਹੈ, ਇੱਕ ਸਰਦਾਰ ਬੰਦਾ ਕਿਉਂ ਕੁਰਾਨ ਸ਼ਰੀਫ ਲੈ ਕੇ ਆਇਆ। ਤੇ ਇਸ ਅਨੋਖੀ ਗੱਲ ਕੱਥ ਨੇ ਉਸ ਨੂੰ ਹੋਰ ਸਾਥੀਆਂ ਤੋਂ ਪੁਸ਼ਤੇ ਤੇ ਅਸਤਰ ਵੀ ਉਸ ਦੇ ਕਾਮਿਆਂ ਦੇ ਛੁਡਵਾ ਦਿੱਤੇ। ਕਰਮ ਸਿੰਘ ਨੇ ਜਦੋਂ ਵੇਖਿਆ ਕਿ ਸਾਰੇ ਹੀ ਜਾਣੇ ਹਾਲ ਸੁਣਨ ਦੇ ਚਾਹਵਾਨ ਸੀ, ਤਾਂ ਉਸਨੇ ਇਸ ਤਰ੍ਹਾਂ ਦੱਸਣਾ ਸ਼ੁਰੂ ਕੀਤਾ ਕਿ ਅੱਜ ਤੋਂ 5 ਵਰ੍ਹੇ ਪਹਿਲਾਂ ਦਾ ਜ਼ਿਕਰ ਹੈ, ਜਦੋਂ ਇਸ ਸ਼ਹਿਰ ਦੇ ਵਿੱਚ ਹਿੰਦੂਆਂ ਤੇ ਮੁਸਲਮਾਨਾਂ ਦੇ ਦਰਮਿਆਨ ਬੜਾ ਭਾਰੀ ਫਸਾਦ ਹੋਇਆ, ਦੰਗੇ ਹੋਏ। ਉਹਨੀਂ ਦਿਨੀਂ ਮੈਂ ਬਜਾਜੀ ਦੀ ਹੱਟੀ ਕਰਦਾ ਸੀ। ਅਸੀਂ ਦੋਵੇਂ ਜੀ ਸਾਂ, ਮੈਂ ਤੇ ਮੇਰੀ ਘਰ ਵਾਲੀ। ਦੁਪਹਿਰ ਵੇਲੇ ਸ਼ਹਿਰ 'ਚ ਰੌਲਾ ਪੈ ਗਿਆ, ਮੇਰੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਫਸਾਦ ਦਾ ਮੁੱਖ ਉਸੇ ਮੁਹੱਲੇ ਤੋਂ ਵੱਜਾ ਜਿੱਥੇ ਮੇਰਾ ਘਰ ਸੀ। ਇਹ ਮੁਹੱਲਾ ਲਗਭਗ ਮੁਸਲਮਾਨਾਂ ਦੇ ਸੀ। ਮੈਂ ਜਦੋਂ ਆਪਣੀ ਬਜਾਜੀ ਦੀ ਹੱਟੀ ਬੰਦ ਕਰਕੇ ਵਾਹੋ ਦਾਹੀ ਆਪਣੇ ਘਰ ਨੂੰ ਭੱਜਾ ਤੇ ਰਾਹ ਦੇ ਵਿੱਚ ਟੋਲਿਆਂ ਦੇ ਟੋਲੇ ਡਾਂਗਾਂ ਫੜੀ ਦਗੜ ਦਗੜ ਕਰਦੇ ਫਿਰਦੇ ਸਨ। ਮੈਂ ਘਰ ਪੁੱਜ ਕੇ ਵੇਖਿਆ, ਪਰ ਘਰ ਨੂੰ ਜਿੰਦਰਾ ਲੱਗਾ ਵੇਖ ਕੇ ਮੇਰੀ ਤਸੱਲੀ ਹੋ ਗਈ ਕਿ ਸਤਵੰਤ ਕੌਰ ਆਪਣੀ ਮਾਸੀ ਦੇ ਘਰ ਚਲੀ ਗਈ ਹੈ ਤੇ ਉਸ ਦੀ ਮਾਸੀ ਦਾ ਘਰ ਖਤਰੰਮੇ ਪਾਸੇ ਸੀ। ਉਸ ਦੀ ਦੂਰ ਅੰਦੇਸ਼ੀ ਨੂੰ ਦਿਲ ਵਿੱਚ ਸਲਾਹੁੰਦਾ ਹੋਇਆ ਮੈਂ ਆਪਣੀ ਮਸੋਸ ਦੇ ਘਰ ਵੱਲ ਤੁਰ ਪਿਆ। ਮੇਰਾ ਉਤਲਾ ਸਾਹ ਉੱਤੇ ਤੇ ਹੇਠਲਾ ਹੇਠਾਂ ਰਹਿ ਗਿਆ ਜਦੋਂ ਮੈਨੂੰ ਪਤਾ ਲੱਗਾ ਕਿ ਸਤਵੰਤ ਕੌਰ ਤਾਂ ਇੱਥੇ ਆਈ ਨਹੀਂ। ਮੱਥੇ 'ਤੇ ਹੱਥ ਮਾਰ ਕੇ ਮੈਂ ਉੱਥੇ ਹੀ ਬੈਠ ਗਿਆ। ਸਾਡੀ ਸਾਰੇ ਦਿਨ ਦੀ ਸਿਰ ਤੋੜ ਢੂੰਡ ਭਾਲ ਤੋਂ ਵੀ ਕੁਝ ਸਿੱਟਾ ਨਾ ਨਿਕਲਿਆ ਕਿ ਸਤਵੰਤ ਕਿੱਥੇ ਗਈ। ਇੱਧਰ ਫਸਾਦ ਪਲ ਪਲ ਜ਼ੋਰਾਂ 'ਤੇ ਹੁੰਦਾ ਜਾਂਦਾ ਸੀ। ਕਈ ਮੁਹੱਲੇ ਫੂਕੇ ਗਏ, ਕਈ ਦੁਕਾਨਾਂ ਲੁੱਟੀਆਂ ਗਈਆਂ, ਕਈ ਬਦੋਸ਼ਿਆਂ ਦੇ ਇਹਨਾਂ ਫਸਾਦੀਆਂ ਨੇ ਲਹੂ ਵਹਾ ਦਿੱਤੇ। ਮੈਂ ਹੰਭ ਹਾਰ ਕੇ ਘਰ ਜਾ ਡਿੱਗਾ। ਚੰਗਾ ਹਨੇਰਾ ਪੈ ਗਿਆ, ਸਾਰੀ ਗਲੀ 'ਚ ਸੁੰਨਸਾਨ। ਕਿਸੇ ਵੇਲੇ ਪੈਦਲ ਤੇ ਸਵਾਰ ਸਿਪਾਹੀਆਂ ਦੇ ਫਿਰਨ ਦੀਆਂ ਆਵਾਜ਼ਾਂ ਆਉਂਦੀਆਂ। ਇਸ ਵੇਲੇ ਸੇਵਾ ਸੰਮਤੀ ਦਾ ਇੱਕ ਵਲੰਟੀਅਰ ਮੇਰੇ ਘਰ ਆਇਆ। ਉਸ ਨੇ ਮੈਨੂੰ ਦੱਸਿਆ ਕਿ ਮੇਰੀ ਵਹੁਟੀ ਸਰਕਾਰੀ ਹਸਪਤਾਲ 'ਚ ਮੈਨੂੰ ਉਡੀਕ ਰਹੀ ਹੈ। ਉਸ ਦਾ ਸੁਨੇਹਾ ਸੁਣ ਕੇ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ।
ਪਰ ਮੈਂ ਡਰ ਤੇ ਸਹਿਮ ਦੇ ਵਿੱਚ ਵੀ ਸਾਂ ਕਿ ਉਹ ਹਸਪਤਾਲ ਕਿਵੇਂ ਪਹੁੰਚੀ ਤੇ ਮੈਂ ਹਸਪਤਾਲ ਕਿਵੇਂ ਜਾਵਾਂ ਇਸ ਹਾਲਾਤ 'ਚ। ਉੱਥੇ ਜਾ ਕੇ ਮੈਂ ਜੋ ਕੁਝ ਡਿੱਠਾ, ਉਸਨੇ ਮੈਨੂੰ ਹੋਰ ਹੈਰਾਨੀ 'ਚ ਪਾ ਦਿੱਤਾ ਕਿ ਇੱਕ ਬੁੱਢਾ ਮੁਸਲਮਾਨ ਸਿਰ ਤੋਂ ਪੈਰਾਂ ਤੱਕ ਪੱਟੀਆਂ ਨਾਲ ਬੱਧਿਆ ਹੋਇਆ ਸੀ ਤੇ ਬੇਹੋਸ਼ ਪਿਆ ਸੀ ਤੇ ਸਤਵੰਤ ਕੌਰ ਉਸ ਦੇ ਪਾਸੇ ਬੈਠੀ ਅੱਥਰੂ ਵਹਾਂਦੀ ਉਸ ਦੇ ਮੂੰਹ ਦੇ ਵਿੱਚ ਦੁੱਧ ਪਾਉਣ ਦਾ ਯਤਨ ਕਰ ਰਹੀ ਸੀ ਉਸ ਮੁਸਲਮਾਨ ਬੁੱਢੇ ਦੇ। ਮੈਨੂੰ ਵੇਖਦਿਆਂ ਹੀ ਸਤਵੰਤ ਕੌਰ ਡਡਿਆ ਕੇ ਮੇਰੇ ਗਲ ਲੱਗ ਕੇ ਰੋਣ ਲੱਗ ਪਈ। ਹੈਰਾਨੀ ਭਰੀ ਨਜ਼ਰ ਨਾਲ ਮੈਂ ਉਸ ਵੱਲ ਤੱਕਿਆ ਤੇ ਮੈਂ ਆਪਣੀ ਘਰਵਾਲੀ ਸਤਵੰਤ ਨੂੰ ਭਰੋਸਾ ਦਿੱਤਾ, ਦਿਲਾਸਾ ਦਿੱਤਾ। ਮੇਰਾ ਭਾਵ ਸਮਝ ਕੇ ਉਹ ਬੋਲੀ ਕਿ ਜੇ ਇਹ ਨਾ ਹੁੰਦੇ ਨਾ ਬਜ਼ੁਰਗ, ਇੰਨਾ ਕਹਿ ਕੇ ਉਹ ਚੁੱਪ ਕਰ ਗਈ। ਅੰਤ ਨੂੰ ਉਸਨੇ ਵੇਰਵੇ ਨਾਲ ਬੈਠ ਕੇ ਮੈਨੂੰ ਸਾਰੀ ਹੱਡਬੀਤੀ ਸੁਣਾਈ। ਸਤਵੰਤ ਨੇ ਦੱਸਿਆ ਕਿ ਫਸਾਦ ਦੀ ਖਬਰ ਸੁਣਦਿਆਂ ਹੀ ਉਹ ਸਾਰਾ ਗਹਿਣਾ ਗੱਟਾ ਤੇ ਨਕਦੀ ਇੱਕ ਨਿੱਕੇ ਜਿਹੇ ਟਰੰਕ ਵਿੱਚ ਪਾ ਕੇ ਕੱਛੇ ਮਾਰ ਕੇ ਆਪਣੀ ਮਾਸੀ ਦੇ ਘਰ ਵੱਲ ਤੁਰ ਪਈ, ਕਿਉਂਕਿ ਮੁਸਲਮਾਨਾਂ ਦਾ ਮੁਹੱਲਾ ਸੀ ਜਿੱਥੇ ਰਹਿੰਦੇ ਸੀ। ਰਸਤੇ ਦੇ ਵਿੱਚ ਇੱਕ ਗੁੰਡਿਆਂ ਦੇ ਟੋਲੇ ਨੂੰ ਮੈਂ ਆਪਣੇ ਵੱਲ ਆਉਂਦਾ ਵੇਖਿਆ। ਮੈਂ ਉਹਨਾਂ ਤੋਂ ਬਚਣ ਲਈ ਘਾਬਰ ਕੇ ਇੱਧਰ ਉੱਧਰ ਤੱਕਣ ਲੱਗੀ। ਜਦੋਂ ਮੈਨੂੰ ਨੱਠਣ ਦਾ ਕੋਈ ਰਾਹ ਨਾ ਲੱਭਾ ਤਾਂ ਮੈਂ ਇਸ ਬੁੱਢੇ ਹਲਵਾਈ ਦੀ ਹੱਟੀ ਵਿੱਚ ਜਾ ਖਲੋਤੀ, ਪਰ ਮੇਰੇ ਪਿੱਛੇ ਹੀ ਗੁੰਡਿਆਂ ਦੀ ਧਾੜ ਆ ਪੁੱਜੀ। ਮੇਰਾ ਟਰੰਕ ਉਹ ਵੇਖ ਕੇ ਸਮਝ ਗਿਆ ਕਿ ਇਸ ਵਿੱਚ ਚੋਖਾ ਮਾਲ ਹੈ। ਇਸ ਬਾਬੇ ਵੱਲ, ਉਸ ਬਜ਼ੁਰਗ ਵੱਲ ਹੱਥ ਕਰਕੇ ਬੋਲੀ, ਇਸ ਬਾਬੇ ਦਾ ਰੱਬ ਦੋਹਾਂ ਜਹਾਨਾਂ 'ਚ ਭਲਾ ਕਰੇ। ਇਸ ਨੇ ਮੈਨੂੰ ਪਿਛਲੇ ਅੰਦਰ ਵਾੜ ਦਿੱਤਾ ਤੇ ਆਪ ਹੱਟੀ ਦੇ ਦਰਵਾਜ਼ੇ 'ਤੇ ਡਟ ਕੇ ਗੁੰਡਿਆਂ ਦੇ ਟਾਕਰੇ ਲਈ ਖਲੋ ਗਿਆ। ਇਸ ਨੇ ਉਹਨਾਂ ਗੁੰਡਿਆਂ ਨੂੰ ਬਥੇਰਾ ਸਮਝਾਇਆ ਕਿ ਇਸ ਤਰ੍ਹਾਂ ਨਿਹੱਥੇ 'ਤੇ ਵਾਰ ਨਹੀਂ ਕਰੀਦਾ, ਇਸ ਬੀਬੀ ਦਾ ਕੀ ਕਸੂਰ ਹੈ, ਇਸਲਾਮ ਇਸ ਗੱਲ ਦੀ ਆਗਿਆ ਨਹੀਂ ਦਿੰਦਾ। ਪਰ ਉਹਨਾਂ ਦਾ ਕਹਿਣਾ ਸੀ ਕਿ ਉਸ ਦਾ ਟਰੰਕ ਸਾਡੇ ਹਵਾਲੇ ਕਰ ਦਿਓ, ਅਸੀਂ ਚਲੇ ਜਾਂਦੇ ਹਾਂ। ਤਾਂ ਉਸ ਨੇ ਆਖਿਆ ਕਿ ਕਿਸੇ ਦਾ ਇਸ ਤਰ੍ਹਾਂ ਮਾਲ ਲੁੱਟਣਾ ਹਰਾਮ ਹੈ, ਕੁਰਾਨ ਸ਼ਰੀਫ ਮੁਤਾਬਕ ਪਾਪ ਹੈ, ਇਸਲਾਮ ਮੁਤਾਬਕ ਬਹੁਤ ਵੱਡਾ ਜ਼ੁਲਮ ਹੈ, ਤੁਸੀਂ ਕੀ ਕਰ ਰਹੇ ਹੋ? ਅੰਤ ਜਦੋਂ ਫਸਾਦੀ ਬਜ਼ੁਰਗ ਮੁਸਲਮਾਨ ਦੇ ਇੰਨਾ ਸਮਝਾਉਣ 'ਤੇ ਵੀ ਨਾ ਟਲੇ ਤਾਂ ਇਸ ਬਜ਼ੁਰਗ ਹਲਵਾਈ ਨੇ ਕੜ੍ਹਦੇ ਹੋਏ ਦੁੱਧ ਦੇ ਪਿਆਲੇ ਭਰ ਭਰ ਕੇ ਉਹਨਾਂ ਫਸਾਦੀਆਂ 'ਤੇ ਸੁੱਟਣੇ ਸ਼ੁਰੂ ਕਰ ਦਿੱਤੇ। ਉਹ ਵੱਡੀ ਕੜਾਹੀ ਲਾਈ ਹੁੰਦੀ ਨਾ ਮੂਹਰੇ ਦੁੱਧ ਵਾਲੀ। ਇੱਕ ਵਾਰੀ ਤਾਂ ਸੜਦੇ ਦੁੱਧ ਤੋਂ ਡਰਦੇ ਉਹ ਨੱਸ ਗਏ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਦੁੱਧ ਦੀ ਕੜਾਹੀ ਤਾਂ ਖਾਲੀ ਹੋ ਗਈ ਉਬਲਦੇ ਦੀ, ਉਹ ਫੇਰ ਮੁੜ ਆਏ। ਦੂਜੀ ਵਾਰੀ ਉਹਨਾਂ ਨੇ ਚੁੱਲ੍ਹੇ ਵਿੱਚੋਂ ਅੱਗ ਤੇ ਫਿਰ ਤੱਤੀ ਭੁੱਬਲ ਕੱਢ ਕੱਢ ਕੇ ਉਹਨਾਂ ਫਸਾਦੀਆਂ 'ਤੇ ਸੁੱਟਣੀ ਸ਼ੁਰੂ ਕਰ ਦਿੱਤੀ। ਕਈਆਂ ਦੇ ਮੂੰਹ ਸਿਰ ਝੁਲਸ ਗਏ ਤੇ ਕੱਪੜੇ ਵੀ ਝੁਲਸ ਗਏ, ਪਰ ਉਹ ਫਸਾਦੀ ਵੀ ਉਸ ਬਾਬੇ ਨੂੰ ਮਾਰਨ ਨੂੰ ਅੱਗੇ ਵਧ ਰਹੇ ਸਨ। ਤੇ ਇਸ ਦੌਰਾਨ ਜਦੋਂ ਉਹ ਅੱਗ ਤੇ ਰਾਖ ਨਾਲ ਚੁੱਲ੍ਹਾ ਵੀ ਖਾਲੀ ਹੋ ਗਿਆ ਤੇ ਇਸ ਬਾਬੇ ਕੋਲ ਆਪਣੇ ਬਚਾਅ ਦਾ ਕੋਈ ਹਥਿਆਰ ਨਾ ਰਿਹਾ, ਤਾਂ ਉਹ ਸਾਰੇ ਫਸਾਦੀ ਹੱਟੀ ਦੇ ਵਿੱਚ ਆ ਚੜ੍ਹੇ ਤੇ ਕਾਫਰ ਕਾਫਰ ਕਹਿ ਕੇ ਇਸ ਵਿਚਾਰੇ ਨੂੰ ਹੱਥੋਂ ਹੱਥੀ ਪੈ ਗਏ, ਮਾਰ ਮਾਰ ਕੇ ਇਸ ਨੂੰ ਫੇਹ ਸੁੱਟਿਆ। ਫਿਰ ਉਹ ਗੁੰਡੇ ਮੇਰੇ ਵੱਲ ਵਧੇ, ਪਰ ਮੈਂ ਅੰਦਰੋਂ ਕੁੰਡਾ ਮਾਰ ਲਿਆ ਸੀ। ਉਹਨਾਂ ਨੂੰ ਬੂਹਾ ਭੰਨਣ ਦੇ ਵਿੱਚ ਚੋਖਾ ਚਿਰ ਲੱਗਾ। ਇੰਨੇ ਨੂੰ ਪੁਲਿਸ ਆ ਗਈ, ਪੁਲਿਸ ਆ ਗਈ ਰੌਲਾ ਪਿਆ। ਉਹ ਫਸਾਦੀ ਜਿੱਧਰ ਨੂੰ ਮੂੰਹ ਹੋਇਆ ਨੱਸ ਤੁਰੇ। ਉਸ ਦੌਰਾਨ ਬਾਬਾ ਲਹੂ ਲੁਹਾਨ ਹੋਇਆ ਤੜਫ ਰਿਹਾ ਸੀ। ਸੇਵਾ ਸੰਮਤੀ ਵਾਲਿਆਂ ਨੇ ਉਸ ਨੂੰ ਸਟਰੈਚਰ 'ਤੇ ਪਾ ਲਿਆ ਤੇ ਮੈਂ ਵੀ ਆਪਣਾ ਟਰੰਕ ਚੁੱਕ ਕੇ ਬਾਬੇ ਦੇ ਨਾਲ ਇੱਥੇ ਹਸਪਤਾਲ ਆ ਗਈ। ਦਿਹਾੜੀ ਦੇ ਵਿੱਚ ਕਈ ਵਾਰ ਸੇਵਾ ਸੰਮਤੀ ਵਾਲੇ ਤੁਹਾਨੂੰ ਘਰੋਂ ਤੇ ਹੱਟੀਓਂ ਲੱਭਣ ਗਏ, ਪਰ ਤੁਹਾਡਾ ਕੁਝ ਪਤਾ ਨਾ ਲੱਗਾ। ਥੋੜ੍ਹਾ ਚਿਰ ਠਹਿਰ ਕੇ ਕਰਮ ਸਿੰਘ ਨੇ ਉਸ ਜਿਲਦਾਂ ਬੰਨ੍ਹਣ ਵਾਲੇ ਖੈਰਦੀਨ ਦਫ਼ਤਰੀ ਨੂੰ ਫਿਰ ਕਿੱਸਾ ਅੱਗੇ ਸੁਣਾਉਣਾ ਸ਼ੁਰੂ ਕੀਤਾ। ਸਤਵੰਤ ਕੌਰ ਦੀਆਂ ਗੱਲਾਂ ਸੁਣ ਕੇ ਮੇਰੇ ਲੂੰ ਖੰਡੇ ਖੜ੍ਹੇ ਹੋ ਗਏ। ਮੈਂ ਬੇਹੋਸ਼ ਪਏ ਬਾਬੇ ਦੇ ਪੈਰਾਂ 'ਤੇ ਸ਼ਰਧਾ ਨਾਲ ਕਈ ਵਾਰੀ ਮੱਥਾ ਟੇਕਿਆ। ਦੂਜੇ ਦਿਨ ਸਵੇਰ ਵੇਲੇ ਬਾਬੇ ਨੂੰ ਹੋਸ਼ ਆਈ। ਉਹਦੇ ਮੂੰਹੋਂ ਪਹਿਲਾ ਵਾਕ ਨਿਕਲਿਆ, ਜੈਨਾ ਪੁੱਤ ਤੂੰ ਕਿੱਥੇ ਐਂ? ਥੋੜ੍ਹੀ ਚਿਰ ਪਿੱਛੋਂ ਉਸ ਨੂੰ ਚੰਗੀ ਤਰ੍ਹਾਂ ਹੋਸ਼ ਪਈ ਤੇ ਫਿਰ ਆਪਣੇ ਆਪ ਉਸ ਨੂੰ ਸਾਰੀ ਗੱਲ ਸਮਝ ਆ ਗਈ। ਅਸੀਂ ਦੋਵਾਂ ਨੇ ਉਸ ਦੇ ਪੈਰਾਂ 'ਤੇ ਸਿਰ ਰੱਖ ਕੇ ਉਸ ਦਾ ਧੰਨਵਾਦ ਕਰਨ ਲੱਗੇ ਤਾਂ ਬਾਬਾ ਪਿਆਰ ਨਾਲ ਸਾਨੂੰ ਇਸ ਤਰ੍ਹਾਂ ਧੰਨਵਾਦ ਕਰਨ ਤੋਂ ਰੋਕਦਾ ਹੋਇਆ ਬੋਲਿਆ, ਸਰਦਾਰ ਜੀ, ਮੈਂ ਤੁਹਾਡੇ 'ਤੇ ਕੋਈ ਅਹਿਸਾਨ ਨਹੀਂ ਕੀਤਾ। ਜਿਹੋ ਜਿਹੀ ਮੇਰੀ ਜੈਨਾ ਇਹੋ ਜਿਹੀ ਇਹ ਬੱਚੀ। ਪਰ ਸਰਦਾਰ ਜੀ, ਅੱਲ੍ਹਾ ਦੇ ਵਾਸਤੇ ਜੈਨਾ ਨੂੰ ਇੱਥੇ ਲੈ ਆਓ, ਨਹੀਂ ਤਾਂ ਉਹ ਮਰ ਜਾਏਗੀ। ਜੇ ਵਿਚਾਰੀ ਦੀ ਮਾਂ ਜਿਉਂਦੀ ਹੁੰਦੀ ਤਾਂ ਮੇਰੇ ਪਿੱਛੋਂ ਰੁਲ ਖੁਲ ਕੇ ਪਲ ਜਾਂਦੀ। ਹੁਣ ਕੌਣ ਉਸ ਨੂੰ? ਇਹ ਕਹਿੰਦਾ ਹੋਇਆ ਬੁੱਢਾ ਰੋਣ ਲੱਗਾ। ਅਸੀਂ ਉਸ ਬੁੱਢੇ ਮੁਸਲਮਾਨ ਦੇ ਦੱਸੇ ਪਤੇ 'ਤੇ ਜਦੋਂ ਉਹਦੇ ਘਰੇ ਗਏ ਤਾਂ ਉਸ ਤੋਂ ਛੋਟੀ ਬੱਚੀ ਜੈਨਾ ਨੂੰ ਲੈ ਆਏ, ਜੋ ਉਸ ਵੇਲੇ ਮਸਾਂ 10 ਵਰ੍ਹਿਆਂ ਦੀ ਸੀ, ਬੜੀ ਡਾਢੀ ਤੇ ਭੋਲੀ ਭਾਲੀ। ਭਾਵੇਂ ਰੋ ਰੋ ਕੇ ਉਹ ਬੇਹਾਲ ਸੀ ਤੇ ਪਰ ਪਿਓ ਦੇ ਗਲ ਲਾ ਕੇ ਉਸ ਦਾ ਦੁੱਖ ਅੱਧਾ ਰਹਿ ਗਿਆ। ਸਵਾ ਮਹੀਨਾ ਹਸਪਤਾਲ ਰੱਖਣ 'ਤੇ ਜਦੋਂ ਅਸੀਂ ਦੇਖਿਆ ਕਿ ਬਾਬੇ ਨੂੰ ਕੋਈ ਫਰਕ ਨਹੀਂ ਪੈਂਦਾ ਡਿੱਠਾ, ਤਾਂ ਅਸੀਂ ਉਸ ਬਜ਼ੁਰਗ ਮੁਸਲਮਾਨ ਨੂੰ ਤੇ ਉਸ ਦੀ ਬੇਟੀ ਜੈਨਾ ਨੂੰ ਆਪਣੇ ਘਰੇ ਲਿਆਏ। ਅੰਦਰ ਦੀਆਂ ਸੱਟਾਂ ਨੇ ਉਸ ਬਾਬੇ ਦਾ ਲੱਕ ਉੱਕਾ ਨਕਾਰਾ ਕਰ ਦਿੱਤਾ ਸੀ। ਛਾਤੀ ਦੀਆਂ ਵੀ ਸੱਟਾਂ ਗੁੱਝੀਆਂ ਸਨ। ਘਰ ਜਾ ਕੇ ਉਸ ਬਾਬੇ ਦੀ ਬੇਟੀ, ਮੁਸਲਮ ਬਾਬੇ ਦੀ ਬੇਟੀ ਜੈਨਾ ਸਾਡੇ ਨਾਲ ਬੁਰੀ ਤਰ੍ਹਾਂ ਘੁਲ ਮਿਲ ਗਈ, ਜਿਵੇਂ ਸਾਡੀ ਹੀ ਜੰਮੀ ਜਾਈ ਹੋਵੇ। ਸਾਨੂੰ ਵੀ ਉਹ ਡਾਢੀ ਪਿਆਰੀ ਲੱਗੀ, ਕਿਉਂਕਿ ਸਤਵੰਤ ਕੌਰੇ ਦੀ ਜੋ ਪਤਨੀ ਸੀ ਉਸ ਨੂੰ ਤਾਂ ਜਿਵੇਂ ਕੋਈ ਖਜ਼ਾਨਾ ਲੱਭ ਗਿਆ। ਸਾਡੀ ਵੀ ਕਦੇ 3 ਵਰ੍ਹਿਆਂ ਦੀ ਕੁੜੀ ਸੀ ਜੋ ਰੱਬ ਲੈ ਗਿਆ ਸੀ, ਜਾਣੀ ਮੌਤ ਹੋ ਚੁੱਕੀ ਸੀ ਇਹਨਾਂ ਦੀ, ਕਰਮ ਸਿੰਘ ਤੇ ਸਤਵੰਤ ਦੀ ਬੇਟੀ ਦੀ। ਸਾਨੂੰ ਇਹੋ ਜਾਪਿਆ ਕਿ ਰੱਬ ਨੇ ਸਾਥੋਂ ਖੋਹੀ ਚੀਜ਼ ਸਾਨੂੰ ਫੇਰ ਮੋੜ ਦਿੱਤੀ ਹੈ। ਅਸੀਂ ਵੀ ਇੱਕ ਪਲ ਜੈਨਾ ਨੂੰ ਅੱਖੋਂ ਓਹਲੇ ਨਹੀਂ ਸਾਂ ਕਰ ਸਕਦੇ। ਮੰਜੇ 'ਤੇ ਪਿਆ ਉਹ ਬਜ਼ੁਰਗ ਮੁਸਲਮਾਨ ਬਾਬਾ ਸਾਨੂੰ ਜੈਨਾ ਨਾਲ ਪਿਆਰ ਕਰਦਾ ਵੇਖਦਾ ਤਾਂ ਉਸ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਜਾਂਦੇ। ਬਥੇਰੇ ਡਾਕਟਰ ਬਦਲੇ, ਪਰ ਬਾਬੇ ਦੀ ਸਿਹਤ 'ਚ ਕੋਈ ਫਰਕ ਨਾ ਪਿਆ। ਅਚਾਨਕ ਉਸ ਦੀ ਛਾਤੀ 'ਚੋਂ ਲਹੂ ਆਉਣ ਲੱਗ ਪਿਆ। ਪੈਰੋਂ ਪੈਰ ਉਸ ਦੀ ਹਾਲਤ ਖਰਾਬ ਹੋਣ ਲੱਗੀ। ਅਖੀਰ ਇੱਕ ਦਿਨ ਉਸ ਬਜ਼ੁਰਗ ਬਾਬੇ ਮੁਸਲਮਾਨ ਨੇ ਆਪਣੀ ਬੇਟੀ ਜੈਨਾ ਦੀ ਬਾਂਹ ਸਤਵੰਤ ਦੇ ਹੱਥ ਫੜਾ ਦਿੱਤੀ।
ਤੇ ਫਿਰ ਸ਼ਾਂਤੀ ਤੇ ਤਸੱਲੀ ਤੇ ਬੇਫਿਕਰੀ ਨਾਲ ਇਸ ਦੁਨੀਆ ਤੋਂ ਵਿਦਾ ਹੋ ਗਿਆ, ਜਾਣੀ ਉਸ ਦੀ ਮੌਤ ਹੋ ਗਈ। ਦੂਜੇ ਦਿਨ ਇੱਕ ਸਿੱਖ ਦੇ ਘਰ ਦੇ ਵਿੱਚੋਂ ਮੁਸਲਮਾਨ ਦਾ ਜਨਾਜ਼ਾ ਨਿਕਲਿਆ। ਨਿਰੋਲ ਮੁਸਲਮਾਨੀ ਤਰੀਕੇ ਨਾਲ ਇਹ ਜਨਾਜ਼ਾ ਵੇਖ ਕੇ ਸਾਰੀ ਗਲੀ ਮੁਹੱਲਾ ਪਿਆਰ ਦੇ ਅੱਥਰੂ ਵਹਾ ਰਿਹਾ ਸੀ, ਕਿਉਂਕਿ ਉਸ ਦਾ ਜਨਾਜ਼ਾ ਸਾਡੇ ਘਰੋਂ ਗਿਆ। ਉਸੇ ਦਿਨ ਤੋਂ ਜੈਨਾ ਲਈ ਮੈਂ ਹਾਫਜ਼ ਮੌਲਵੀ ਉਸਤਾਦ ਰੱਖ ਦਿੱਤਾ ਸੀ ਉਸ ਦੀ ਇਸਲਾਮੀ ਤਾਲੀਮ ਵਾਸਤੇ, ਜੋ ਦੋਵੇਂ ਵੇਲੇ ਆ ਕੇ ਜੈਨਾ ਨੂੰ ਕੁਰਾਨ ਸ਼ਰੀਫ ਪੜ੍ਹਾਇਆ ਕਰਦਾ। ਹੁਣ ਜੈਨਾ ਦੀ ਉਮਰ 15 ਵਰ੍ਹਿਆਂ ਦੀ ਹੈ ਤੇ ਸਾਰਾ ਕੁਰਾਨ ਸ਼ਰੀਫ ਇਹਨਾਂ 5 ਵਰ੍ਹਿਆਂ ਦੇ ਵਿੱਚ ਉਸਨੇ ਹਿਫਜ਼ ਕਰ ਲਿਆ, ਯਾਨੀ ਯਾਦ ਕਰ ਲਿਆ। ਇੱਕ ਖਾਨਦਾਨੀ ਮੁਸਲਮਾਨ ਨਾਲ ਜੈਨਾ ਦੀ ਮੰਗਣੀ ਹੋ ਚੁੱਕੀ ਹੈ ਤੇ ਅੱਜ ਤੋਂ ਚੌਥੇ ਦਿਨ ਉਸ ਦਾ ਨਿਕਾਹ ਹੋਣ ਵਾਲਾ ਹੈ। ਵਿਆਹ ਭਾਵੇਂ ਮੁਸਲਮਾਨੀ ਸ਼ਰ੍ਹਾ ਨਾਲ ਹੋਵੇਗਾ, ਪਰ ਜੰਝ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਆਉਣਗੇ। ਜੈਨਾ ਦਾ ਦਾਜ ਬਣਾਉਣ ਦੇ ਵਿੱਚ ਅਸੀਂ ਕੋਈ ਕਸਰ ਨਹੀਂ ਛੱਡੀ, ਪਰ ਇਹ ਕੁਰਾਨ ਸ਼ਰੀਫ ਜੈਨਾ ਨੂੰ ਬਹੁਤ ਪਿਆਰਾ। ਇਹ ਉਸਦੇ ਬਜ਼ੁਰਗ ਪਿਤਾ ਦੀ ਇੱਕ ਬਹੁਤ ਅਨਮੋਲ ਦਾਤ ਹੈ ਜੈਨਾ ਦੇ ਵਾਸਤੇ। ਇਹੋ ਹੀ ਉਸਦੇ ਪਿਓ ਪੜ੍ਹਿਆ ਕਰਦੇ ਸਨ, ਇਸੇ ਤੋਂ ਜੈਨਾ ਨੇ ਤਾਲੀਮ ਸਿੱਖੀ ਸੀ। ਇਸ ਕਰਕੇ ਮੈਂ ਇਸ ਕੁਰਾਨ ਸ਼ਰੀਫ ਦੀ ਵਧੀਆ ਸੁਨਹਿਰੀ ਜਿਲਦ ਬਣਾ ਕੇ ਉੱਤੇ ਜੈਨਾ ਬੀਬੀ ਲਿਖ ਕੇ ਉਸ ਨੂੰ ਦਾਜ ਦੇਣਾ ਚਾਹੁੰਦਾ। ਖੈਰਦੀਨ ਦਫ਼ਤਰੀ ਜੋ ਜਿਲਦਾਂ ਬੰਨ੍ਹਦਾ ਸੀ, ਉਹ ਤੇ ਉਸਦੇ ਕਾਰੀਗਰ ਮਾਨੋ ਇਹ ਕਹਾਣੀ ਕਰਮ ਸਿੰਘ ਦੇ ਮੂੰਹੋਂ ਸੁਣ ਕੇ ਪੱਥਰ ਹੋ ਗਏ ਸਨ। ਉਹਨਾਂ ਨੇ ਅਦਬ ਨਾਲ ਕਰਮ ਸਿੰਘ ਨੂੰ ਸਿਰ ਨਿਵਾਇਆ ਤੇ ਅੱਖਾਂ ਪੂੰਝੀਆਂ। ਕਿਸੇ ਨੇ ਇੱਕ ਦੋ ਹੌਂਕੇ ਵੀ ਭਰੇ ਤੇ ਫਿਰ ਆਪਣੇ ਕੰਮ ਲੱਗ ਪਏ। ਤੇ ਜਿਹੜੇ ਉਸ ਕਹਾਣੀ ਨੂੰ ਪਹਿਲਾਂ ਸੁਣ ਕੇ, ਉਸ ਕੁਰਾਨ ਸ਼ਰੀਫ ਨੂੰ ਵੇਖ ਕੇ ਮੁਸਕਰਾਏ ਸਨ ਕਿ ਇੰਨੇ ਰੁਮਾਲਾਂ ਚੋਂ ਫਟੀ ਕਿਤਾਬ ਕੱਢੀ ਹੈ, ਉਹਨਾਂ ਨੂੰ ਆਪਣੇ ਆਪ 'ਤੇ ਜ਼ਿਆਦਾ ਸ਼ਰਮ ਆ ਰਹੀ ਸੀ, ਕਿਉਂਕਿ ਉਹਨਾਂ ਨੂੰ ਇਸ ਕਿਤਾਬ ਦੀ ਪਵਿੱਤਰਤਾ ਤੇ ਉਸ ਕਿਤਾਬ ਪ੍ਰਤੀ ਇੱਕ ਗੈਰ ਮਜ਼੍ਹਬੀ ਜਾਂ ਇੱਕ ਸਿੱਖ ਦਾ ਜੋ ਨਜ਼ਰੀਆ ਸੀ, ਉਹ ਵੇਖ ਕੇ ਉਹ ਧੰਨ ਧੰਨ ਹੋ ਗਏ ਸਨ। ਜਿਲਦ ਵੇਲੇ ਸਿਰ ਬੰਨ੍ਹ ਦੇਣ ਦੀ ਪੱਕੀ ਕਰਕੇ ਰੁਮਾਲਾਂ ਨੂੰ ਲਪੇਟ ਕੇ ਆਪਣੇ ਖੀਸੇ ਦੇ ਵਿੱਚ ਪਾਉਂਦਾ ਹੋਇਆ ਕਰਮ ਸਿੰਘ ਆਪਣੇ ਰਾਹ ਤੁਰ ਪਿਆ। ਸੋ ਇਹ ਸੀ ਕਹਾਣੀ ਸੁਨਹਿਰੀ ਜਿਲਦ। ਇਹ ਸੁਨਹਿਰੀ ਜਿਲਦ ਸ਼ਾਇਦ ਕਰਮ ਸਿੰਘ ਜਾਂ ਉਸ ਮੁਸਲਮਾਨ ਬਜ਼ੁਰਗ ਬਾਬੇ ਵਰਗੇ ਲੋਕਾਂ ਦੇ ਬਿਨਾਹ 'ਤੇ ਹੀ ਬਣਦੀਆਂ ਨੇ, ਜਿਹੜੇ ਧਰਮਾਂ ਨੂੰ ਇੰਨਾ ਪਿਆਰ ਕਰਦੇ ਨੇ, ਇਨਸਾਨੀਅਤ ਨੂੰ ਇੰਨਾ ਪਿਆਰ ਕਰਦੇ ਨੇ। ਉਹ ਭਾਵੇਂ ਕਿਸੇ ਵੀ ਧਰਮ ਦੇ ਵਿੱਚ ਹੋਣ, ਉਹ ਕੋਈ ਕਾਫਰ ਨਹੀਂ ਹੈ, ਉਹ ਕੋਈ ਨਾਸਤਿਕ ਨਹੀਂ ਹੈ, ਉਹ ਕੋਈ ਮਨਮੁਖ ਨਹੀਂ ਹੈ, ਉਹ ਰੱਬੀ ਰੂਹਾਂ ਨੇ ਜੋ ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਸੋ ਇਹ ਸੀ ਕਹਾਣੀ ਨਾਨਕ ਸਿੰਘ ਦੀ ਲਿਖੀ ਸੁਨਹਿਰੀ ਜਿਲਦ। ਸੋ ਇਸ ਕਰਕੇ ਅਸੀਂ ਵੀ ਸਮਾਜ ਦੀਆਂ ਇਹਨਾਂ ਸੁਨਹਿਰੀ ਜਿਲਦਾਂ ਨੂੰ ਹੋਰ ਲਿਖੀਏ। ਇਹਨਾਂ ਸੁਨਹਿਰੀ ਜਿਲਦਾਂ ਦੇ ਵਿੱਚੋਂ ਜਿਹੜੀਆਂ ਕਹਾਣੀਆਂ ਨੇ, ਕਿੱਸੇ ਨੇ, ਜਿਹੜੇ ਸ਼ਬਦ ਨੇ ਧਰਮਾਂ ਦੇ, ਉਹ ਪੜ੍ਹੀਏ ਤੇ ਗੂੜ੍ਹੀਏ, ਇਨਸਾਨੀਅਤ ਦੀ ਬਾਤ ਪਾਈਏ। ਜਿਸ ਤਰ੍ਹਾਂ ਨਫ਼ਰਤਾਂ ਦੀਆਂ ਫਸਲਾਂ ਵਧ ਰਹੀਆਂ ਨੇ, ਇਹਨਾਂ ਨੇ ਮਨੁੱਖੀ ਨਸਲਾਂ ਖਤਮ ਕਰ ਦੇਣੀਆਂ ਨੇ। ਅੱਜ ਜਿਸ ਤਰ੍ਹਾਂ ਆਪਾਂ ਸਵੇਰੇ ਉਹ ਬੜੀ ਸ਼ਰਮਨਾਕ ਕਹਾਣੀ ਪੜ੍ਹੀ ਸੀ ਕਿ ਹਰਪਾਲ ਸਿੰਘ ਨਾਂ ਦਾ, ਗਿੱਦੜਪੁਰਾ ਪਿੰਡ ਸੀ, ਕਿਹੜਾ ਪਿੰਡ ਸੀ ਉੱਥੋਂ ਅਬੋਹਰ ਦੇ ਲਾਗੇ, ਉੱਥੋਂ ਦਾ ਹਰਪਾਲ ਸਿੰਘ, ਨਾਂ ਦਾ ਮੁੰਡਾ ਸੀ ਜਿਹੜਾ, ਉਹ ਕਿਸ ਤਰ੍ਹਾਂ ਮਤਲਬ ਆਪਣੇ ਮਾਂ ਤੇ ਪਿਓ ਦਾ ਕਤਲ ਕਰ ਦਿੰਦਾ। ਸੋ ਬਗਾਨੇ ਮਜ਼੍ਹਬਾਂ ਵਾਲਿਆਂ ਨੇ, ਸ਼ਰੀਕਾਂ ਨੇ ਤਾਂ ਇਹ ਕੁਛ ਕਰਨਾ ਹੀ ਆ। ਆਪਣੇ ਜੰਮੇ ਜਾਏ ਵੀ ਆਪਣਿਆਂ ਦੇ ਕਤਲਾਂ 'ਤੇ ਉਤਰ ਪਏ ਨੇ, ਨਾਲ ਦੇ ਜੰਮੇ ਜਾਏ ਖੂਨ ਦੇ ਰਿਸ਼ਤਿਆਂ ਵਾਲੇ ਖੂਨ ਦੇ ਪਿਆਸੇ ਬਣ ਰਹੇ ਨੇ। ਸੋ ਇਸ ਕਰਕੇ ਇਨਸਾਨੀਅਤ ਦੀਆਂ ਬਾਤਾਂ ਪਾਈਏ। ਸੋ ਇਹ ਸੀ ਕਹਾਣੀ ਸੁਨਹਿਰੀ ਜਿਲਦ, ਲਿਖਤੁਮ ਨਾਨਕ ਸਿੰਘ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਕਹਾਣੀਆਂ ਦੇ ਲਿੰਕ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ 9876309655, 9876309655। ਗੁਰਬਖਸ਼ ਗਾਰਡਨ ਕਹਿੰਦਾ ਘੁੱਗੀ ਨੇ ਇਹ ਕਹਾਣੀ ਫਿਲਮਾਈ ਹੈ। ਅੱਛਾ, ਕਿਸੇ ਫਿਲਮ 'ਚ ਆਈ ਹੈ, ਮੈਂ ਨਹੀਂ ਦੇਖੀ। ਤੇ ਬਲਰਾਜ ਸਿੰਘ ਸੰਧੂ ਅੰਕਲ ਕਹਿੰਦੇ ਬਹੁਤ ਵਧੀਆ ਕਹਾਣੀ ਹੈ। ਰਜਿੰਦਰ ਮਿੱਤਲ ਜੀ ਕਹਿੰਦੇ 47 ਤੇ 84 ਦੀਆਂ ਬਹੁਤ ਦੁਖਦ ਘਟਨਾਵਾਂ ਨੇ। ਰਾਜਨ ਸੈਣੀ ਸਾਹਿਬ ਕਹਿੰਦੇ ਕਹਾਣੀ ਨਹੀਂ, ਇਨਸਾਨੀਅਤ ਦਾ ਸਬਕ ਹੈ, ਇਹੀ ਅਸਲੀ ਧਰਮ ਹੈ। ਜੋ 84 'ਚ ਵਾਪਰਿਆ ਸੀ ਉਹੀ 47 'ਚ ਵਾਪਰਿਆ, ਬਿਲਕੁਲ ਉਹੀ ਗੋਧਰਾ 'ਚ ਵਾਪਰਿਆ, ਉਹੀ ਨਿੱਤ ਦੇ ਨੇ ਫਸਾਦ ਹੁੰਦੇ ਨੇ। ਸੋ ਬਿਲਕੁਲ ਸੋ ਇਹ ਸੀ ਕਹਾਣੀ ਸੁਨਹਿਰੀ ਜਿਲਦ, ਲਿਖਤੁਮ ਨਾਨਕ ਸਿੰਘ। 9876309655 ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਨੰਬਰ 'ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ।